ਦੀ ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਜੀ। ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਨਿੱਤ ਨਵੀਂ ਤੋਂ ਨਵੀਂ ਆਉਂਦੀ ਰਹਿੰਦੀ ਹੈਗੀ। ਆਹ ਦੇਖੋ ਜੀ, ਮੈਚਿੰਗ ਸੂਟ ਹੈਗਾ, fancy suit, matching fancy suit. Market ਦੇ ਵਿੱਚ ਵਿਕੇ 600 ਦਾ, ਵਿਕੇ 650 ਦਾ, ਸਾਡਾ ਰੇਟ ਹੈ ਸਿਰਫ 400 ਰੁਪਈਆ ਜੀ। ਇਹ ਵਿਦ ਦੁਪੱਟੇ ਦੇ ਨਾਲ ਮੈਚਿੰਗ ਸੂਟ ਹੈ, ਸ਼ਿਫੋਨ ਦਾ ਦੁਪੱਟਾ ਜੀ ਇਹਦੇ ਨਾਲ। ਸਿਰਫ 400 ਰੁਪਏ ਦਾ ਸੂਟ ਕਰਤਾ ਜੀ ਇਹ Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ 400 ਰੁਪਏ ਦੇ ਵਿੱਚ ਵਿਦ ਦੁਪੱਟੇ ਦੇ ਨਾਲ 400 ਦਾ ਸੂਟ ਹੈ ਜੀ ਇਹ। ਜਿਵੇਂ ਕਿਸੇ ਨੇ ਕੋਈ ਇਕੱਠੇ ਪ੍ਰੋਗਰਾਮ ਵਾਸਤੇ ਲੈਣਾ ਹੋਣ ਤਾਂ ਜਿੰਨੇ ਮਰਜ਼ੀ ਸੂਟ ਲੈ ਸਕਦਾ ਜੀ। ਬਹੁਤ ਹੀ ਕੁਆਂਟੀਟੀ ਦੇ ਵਿੱਚ ਮਾਲ, ਬਹੁਤ ਹੀ ਰੰਗ ਤੇ ਡਿਜ਼ਾਈਨ। ਪਹਿਲਾਂ ਹੀ ਬਹੁਤ ਰੰਗਾਂ 'ਚ ਮਾਲ ਆਇਆ ਸੀਗਾ, ਹੁਣ ਹੋਰ ਬਹੁਤ ਰੰਗਾਂ ਦੇ 'ਚ ਮਾਲ ਆ ਗਿਆ ਇਹਦੇ ਵਿੱਚ। ਲਾਈਟ, ਡਾਰਕ ਸਾਰੇ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਆਹ ਦੇਖੋ ਜੀ, ਡਿਜ਼ਾਈਨਿੰਗ ਦੇਖੀ ਚੱਲੋ। ਕਿਸੇ ਵੀ ਭੈਣ ਭਰਾ ਨੇ ਆਨਲਾਈਨ ਮੰਗਾਉਣਾ ਹੋਵੇ, ਸਕਰੀਨਸ਼ਾਟ ਖਿੱਚ ਕੇ ਸਾਵਾਂ ਡਿਜ਼ਾਈਨ ਮਿਲੂਗਾ ਜੀ। ਛੇਤੀ ਮੰਗਾਇਆ ਕਰੋ, ਛੇਤੀ ਆਇਆ ਕਰੋ ਸਾਵਾਂ ਡਿਜ਼ਾਈਨ ਲੈਣ ਵਾਸਤੇ। ਸਿਰਫ 400 ਰੁਪਏ ਦੇ ਵਿੱਚ ਮੈਚਿੰਗ ਸੂਟ ਵਿਦ ਦੁਪੱਟੇ ਦੇ ਨਾਲ ਹੈ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਡਿਜ਼ਾਈਨਿੰਗ ਤਾਂ ਇਹਦੇ ਵਿੱਚ ਜੀ ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ 'ਚ ਮਾਲ ਆ ਗਿਆ ਜੀ ਇਹਦੇ ਵਿੱਚ। ਆਹ ਦੇਖੋ ਜੀ, ਡਿਜ਼ਾਈਨ ਦੇਖੀ ਚੱਲੋ। ਸਾਵਾਂ ਡਿਜ਼ਾਈਨ ਲੈਣ ਵਾਸਤੇ ਛੇਤੀ ਤੋਂ ਛੇਤੀ ਆਇਆ ਕਰੋ ਜੀ। ਇਹ ਸ਼ਰਟ, ਇਹ ਪਲੇਨ ਸਲਵਾਰ ਦਾ ਕੱਪੜਾ ਇਹਦੇ ਨਾਲ, ਇਹ ਦੁਪੱਟਾ ਹੈਗਾ। ਕੱਪੜਾ ਪੂਰਾ ਵਧੀਆ, ਹੰਢਣਸਾਰ ਕੁਆਲਿਟੀ ਹੈਗੀ। ਰੇਟ ਸਿਰਫ 400 ਰੁਪਈਆ ਜੀ। 400 ਰੁਪਈਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਕਲਰ ਆਏ ਹੋਏ ਨੇ ਬਹੁਤ ਸੋਹਣੇ ਸੋਹਣੇ ਜਿਹਦੇ ਵਿੱਚ। ਪਹਿਲਾਂ ਬਹੁਤ ਡਿਜ਼ਾਈਨਾਂ 'ਚ ਮਾਲ ਆਇਆ ਸੀਗਾ, ਡਿਜ਼ਾਈਨ ਦੇ ਵਿੱਚ ਖਤਮ ਹੋ ਗਏ ਸੀਗੇ ਸਾਰੇ, ਨਵੇਂ ਦੁਬਾਰੇ ਡਿਜ਼ਾਈਨਾਂ 'ਚ ਮਾਲ ਹੋਰ ਆ ਗਿਆ ਇਹਦੇ ਵਿੱਚ। ਨਵੇਂ ਨਵੇਂ ਡਿਜ਼ਾਈਨ ਤੇ ਨਵੇਂ ਨਵੇਂ ਕਲਰ 400 ਰੁਪਏ ਦੇ ਵਿੱਚ ਵਿਦ ਦੁਪੱਟੇ ਦੇ ਨਾਲ ਜੀ, ਵਿਦ ਦੁਪੱਟੇ ਦੇ ਨਾਲ। ਆ ਦੇਖੋ ਜੀ, ਡਿਜ਼ਾਈਨ ਸਾਰੇ ਐਕਸਟਰਾ ਡਿਜ਼ਾਈਨਿੰਗ ਹੈ ਜੀ। ਸਾਰੀ ਡਿਜ਼ਾਈਨਿੰਗ ਐਕਸਟਰਾ ਡਿਜ਼ਾਈਨਿੰਗਾਂ ਦੇ ਵਿੱਚ ਮਾਲ ਹੈਗਾ, ਦੁਪੱਟੇ ਦੇ ਨਾਲ 400 ਦੇ ਵਿੱਚ ਹੈ ਜੀ। ਕੁੜੀਆਂ ਕਤਰੀਆਂ ਵਾਲੇ ਡਾਰਕ ਰੰਗ ਲੈਣੇ ਹੋਣ, ਕੋਈ ਪ੍ਰੋਗਰਾਮ ਵਿਆਹ ਸ਼ਾਦੀ ਵਾਲੇ ਫੈਂਸੀ ਸੂਟ ਲੈਣੇ ਹੋਣ ਤਾਂ ਸਾਰੇ ਮੇਲ ਦੇ ਸੂਟਾਂ ਦੇ ਵਿੱਚ ਕਲਰ ਹੈਗਾ ਇਹਦੇ ਵਿੱਚ ਜੀ। ਆ ਦੇਖੋ, ਡਾਰਕ ਕਲਰ ਵੀ ਹੈਗੇ ਹੈਗੇ।
ਮੈਂ ਡਾਰਕ ਕਲਰ ਆਪਾਂ ਕਹਿੰਦੇ ਕੋਈ ਵਿਆਹ ਸ਼ਾਦੀ ਵਾਸਤੇ, ਕਈ ਵਾਰੀ ਕੋਈ ਪ੍ਰੋਗਰਾਮ ਦੇ ਉੱਤੇ ਸੂਟ ਲੈ ਕੇ ਜਾਣਾ ਹੈਗਾ, ਤਾਂ ਸਾਰੇ ਕਲਰਾਂ ਦੇ ਵਿੱਚ ਮਾਲ ਹੈਗਾ ਜੀ। 400 ਰੁਪਏ ਦੇ ਵਿੱਚ ਹੈ ਜੀ ਰੇਟ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ 400 ਰੁਪਏ ਦੇ ਵਿੱਚ ਫੈਂਸੀ ਸੂਟ, ਫੈਂਸੀ ਦੁਪੱਟੇ ਦੇ ਨਾਲ 400 ਰੁਪਏ ਦਾ ਸੂਟ ਹੈ ਜੀ ਇਹ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਹਰ ਕਿਸਮ ਦੇ ਸੂਟਾਂ ਦਾ ਗਰਮੀ ਵਾਲੀ ਵੈਰਾਈਟੀ ਬਹੁਤ ਹੀ ਕੁਆਂਟੀਟੀ ਦੇ ਵਿੱਚ ਪਹੁੰਚ ਚੁੱਕਿਆ ਜੀ ਮਾਲ। ਕਿਸੇ ਵੀ ਕਿਸਮ ਦਾ ਲੈਣਾ ਹੋਵੇ, Bhraava Di Hatti ਦੇ ਉੱਤੇ ਸਾਰੀ ਵੈਰਾਈਟੀ ਗਰਮੀ ਵਾਲੀ ਫੁੱਲ ਪਹੁੰਚ ਚੁੱਕੀ ਹੈ ਜੀ। ਡਿਜ਼ਾਈਨਿੰਗ ਦੇਖੀ ਚੱਲੋ ਜੀ, ਟੋਪੋ ਟੋਪ ਡਿਜ਼ਾਈਨ, ਸਾਰੇ ਨਵੇਂ ਨਵੇਂ ਡਿਜ਼ਾਈਨ। ਕਿਸੇ ਵੀ ਭੈਣ ਭਰਾ ਨੇ ਸਾਵਾਂ ਡਿਜ਼ਾਈਨ ਲੈਣਾ ਹੋਵੇ ਤਾਂ ਛੇਤੀ ਆਇਆ ਕਰੋ ਜੀ, ਫਿਰ ਡਿਜ਼ਾਈਨ ਸ਼ਾਰਟ ਹੋ ਜਾਂਦੇ ਨੇ ਵਿੱਚੋਂ ਜੀ। ਆਹ ਦੇਖੋ ਜੀ, ਪਾਕਿਸਤਾਨੀ ਸੂਟ ਸੀਗਾ, ਇਹ ਵੀ 400 'ਚ ਹੀ ਕਰਤਾ ਜੀ ਵਿੱਚ। ਇਹਦਾ ਰੇਟ ਵੀ 400 ਹੀ ਕਰਤਾ ਜੀ। ਇਹਦੇ ਨਾਲ ਸੂਤੀ ਚੁੰਨੀ ਹੈਗੀ, ਉਹਨਾਂ ਸ਼ਿਫੋਨ ਦੀ ਚੁੰਨੀ ਸੀਗੀ। ਆਹ ਦੇਖੋ ਜੀ, ਆਹ ਚੁੰਨੀ ਇਹਦੇ ਨਾਲ, ਰੇਟ ਸਿਰਫ 400 ਦੇ ਵਿੱਚ ਜੀ। Bhraava Di Hatti ਦੇ ਉੱਤੇ ਬਹੁਤ ਹੀ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਬਹੁਤ ਭਾਰੀ ਸੇਲ ਮੇਲੇ ਦੇ ਉੱਤੇ ਹਰ ਕਿਸਮ ਦੇ ਸੂਟਾਂ ਦੀ ਸੇਲ ਚੱਲ ਰਹੀ ਹੈਗੀ। ਹਰ ਕਿਸਮ ਦੇ ਸੂਟਾਂ ਦੀ ਭਾਰੀ ਸੇਲ। ਡਿਜ਼ਾਈਨਿੰਗ ਤਾਂ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ ਇਹਦੇ ਵਿੱਚ ਜੀ। ਡਿਜ਼ਾਈਨ ਦੇਖੀ ਚੱਲੋ, ਸਾਵਾਂ ਡਿਜ਼ਾਈਨ ਸਕਰੀਨਸ਼ਾਟ ਕਰਕੇ ਭੇਜੋ ਤੇ ਸਾਵਾਂ ਮੰਗਾਓ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi.